ਫਗਵਾੜਾ ਸ਼ਹਿਰ ਦੇ ਭਾਈ ਕਨ੍ਹਈਆ ਰੋਡ ਵਿਖੇ ਸਥਿਤ ਇੱਕ ਦੁਕਾਨ ਨੂੰ ਨਗਰ ਨਿਗਮ ਬਿਲਡਿੰਗ ਵਿਭਾਗ ਵੱਲੋਂ ਸੀਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਪਵਨ ਨੇ ਦੱਸਿਆ ਕਿ ਉਹਨਾਂ ਦੀ ਭਾਈ ਕਨ੍ਹਈਆ ਰੋਡ ਤੇ ਕਬਾੜ ਦੀ ਦੁਕਾਨ ਹੈ ਅਤੇ ਅੱਜ ਸਵੇਰ ਜਦੋਂ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੇ ਆਏ ਤਾਂ ਉਹਨਾਂ ਦੇਖਿਆ ਕਿ ਉਹਨਾਂ ਦੀ ਦੁਕਾਨ ਸੀਲ ਕੀਤੀ ਹੋਈ ਸੀ, ਜਿਸ ਸੰਬੰਧੀ ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਨਾ ਜੀ।
ਪਵਨ ਜੀ।
ਹਾਂਜੀ ਪਵਨ ਜੀ, ਮਾਮਲਾ ਕੀ ਹੈ ਜਿਹੜਾ ਅੱਜ ਦੁਕਾਨ ਦੇ ਬਾਹਰ ਖੜ੍ਹੇ ਤੁਸੀਂ?
ਮਾਮਲਾ ਜੀ ਇਹ ਹੈ ਜੀ, ਅਸੀਂ ਮਤਲਬ ਰਾਤ ਨੂੰ ਸੱਤ ਕੁ ਵਜੇ ਦੁਕਾਨ ਬੰਦ ਕਰਕੇ ਗਏ ਆ ਜੀ, ਤੇ ਉਸ ਤੋਂ ਬਾਅਦ ਸਵੇਰੇ ਦੁਕਾਨ ਖੋਲ੍ਹਣ ਲੱਗੇ ਜੀ ਆ ਕੇ ਸਾਨੂੰ ਇੱਥੇ ਜੀ ਇੱਕ ਪਰਚਾ ਜਿਹਾ ਲੱਗਿਆ ਮਿਲਿਆ ਇੱਥੇ ਤੇ ਇੱਕ ਜਿੰਦਾ ਜਿਹਾ ਲੱਗਿਆ ਮਿਲਿਆ ਜੀ। ਸੀਲ ਕਰਕੇ ਜੀ ਦੁਕਾਨ ਜੀ, ਇੱਥੇ ਦੁਕਾਨ ਕਰ ਸੀਲ ਕਰਕੇ ਗਏ ਜੀ। ਇਸ ਕਰਕੇ ਟਾਈਮ ਉਹਨਾਂ ਦਾ ਕੋਈ ਰੋਂਗ ਟਾਈਮ ਸੀ ਜੀ, ਜਦੋਂ ਕਰਕੇ ਗਏ ਛੇ ਚਾਲੀ 'ਤੇ ਜੀ, ਛੇ ਵੱਜ ਕੇ।
ਕੌਣ ਕਰਕੇ ਗਿਆ ਦੁਕਾਨ ਨੂੰ?
ਇਹ ਕਮੇਟੀ ਘਰੋਂ ਜੀ ਦੋ ਬੰਦੇ ਆਏ ਸੀ।
ਕੋਈ ਕੈਮਰੇ ਦੇ ਵਿੱਚ ਆਏ ਆ?
ਕੈਮਰੇ 'ਚ ਮੈਂ ਆ ਕੇ ਰਿਕਾਰਡਿੰਗਾਂ ਚੈੱਕ ਕੀਤੀਆਂ ਜੀ। ਆ ਕੇ ਜੋ ਰਿਕਾਰਡਿੰਗ ਚੈੱਕ ਕੀਤੀਆਂ, ਦੋ ਬੰਦੇ ਜੀ ਪਹਿਲਾਂ ਤੇ ਇੱਥੇ ਖੜ੍ਹੇ ਰਹੇ, ਆ ਕੇ ਦੇਖਦੇ ਰਹੇ ਇੱਕ ਦੂਜੇ ਨੂੰ। ਜਦੋਂ ਇੱਧਰ ਇੱਧਰ ਦੇਖਿਆ ਕੋਈ ਨਹੀਂ ਆ ਰਿਹਾ, ਲਾ ਕੇ ਸੀਲ ਲਾ ਕੇ ਉਹਨਾਂ ਨੇ ਜਾਣ ਦੀ ਕੀਤੀ।
ਅਤੇ ਜਿਹੜੀ ਜਗ੍ਹਾ ਤੁਸੀਂ ਕਿਹਦੇ ਕੋਲ ਲਿੱਤੀ ਇਹ?
ਜਗ੍ਹਾ ਜੀ ਅਸੀਂ ਸਲਿੰ- ਇੱਕ ਮਿੰਟ ਇੱਕ ਮਿੰਟ, ਜਗ੍ਹਾ ਜੀ ਅਸੀਂ ਮਤਲਬ ਇਹਨਾਂ ਕੋਲ ਲਈ ਹੋਈ ਆ ਦੋ ਹਜ਼ਾਰ ਬਾਈ ਚ। ਪੇਪਰ ਇਹ ਇਹਨਾਂ ਕੋਲ ਚਾਚੂ ਸਲਿੰਦਰ ਕੁਮਾਰ ਜੀ।
ਕਿਹਨਾਂ ਕੋਲ ਲਿੱਤੀ ਆ, ਕੀ ਨਾਂ ਇਹਨਾਂ ਦਾ? ਅੱਛਾ, ਇਹਨਾਂ ਕੋਲ ਲਿੱਤੀ ਦੋ ਹਜ਼ਾਰ ਬਾਈ ਦੇ ਵਿੱਚ।
ਹਾਂਜੀ, ਦੋ ਹਜ਼ਾਰ ਬਾਈ ਚ ਲਈ ਹੋਈ ਹੈ ਜੀ। ਪੇਪਰ ਆਪਣੇ ਕੋਲ ਸਾਰੇ ਓਕੇ ਆ ਜੀ। ਇਹ ਲੋਕ ਇੱਕ ਜਾਲੀ ਰਜਿਸਟਰੀ ਚੱਕੀ ਫਿਰ ਕੇ, ਜਿਹੜਾ ਨੰਬਰ ਇਹਨਾਂ ਹੋਰ ਕਿੱਥੇ ਬੋਲਦਾ ਹੈ। ਮਹੱਲਾ ਧਰਮਕੋਟ 'ਚ ਦੋ ਸੌ ਦੁਕਾਨ ਹੈ ਜੀ, ਕਿਸੇ ਦਾ ਵੀ ਕੋਈ ਨਕਸ਼ਾ ਨਹੀਂ ਹੈਗਾ, ਲਾਲ ਲਕੀਰ 'ਚ ਹੈ ਜੀ ਇਹ ਵਾਲੀ। ਕਿਸੇ ਜੇ ਕਿਸੇ ਦੀ ਕੋਈ ਨਕਸ਼ਾ ਪਾਸ ਹੋਵੇ ਲਾਲ ਲਕੀਰ 'ਚ ਤੇ ਅਸੀਂ ਇੱਥੇ ਖੜ੍ਹੇ ਹਾਂ ਜੀ, ਪਰ ਇਸੇ 'ਚ ਕਿਸੇ ਦਾ ਨਹੀਂ ਕੋਈ ਵੀ ਹੈਗਾ। ਇਸ 'ਚ ਲਾਲ ਲਕੀਰ 'ਚ ਨਾ ਕਿਸੇ ਦਾ ਨਕਸ਼ਾ, ਨਾ ਕਿਸੇ ਰਜਿਸਟਰੀ ਆ।
ਜਿਹੜੇ
ਜੇ ਜਿਹੜੀ ਇਹਨਾਂ ਦੇ ਕੋਲ ਰਜਿਸਟਰੀ ਹੈ ਨਾ, ਇਹਨਾਂ ਦੇ ਨੰਬਰ ਬੋਲਦਾ ਹੋਰ ਕਿੱਥੇ। ਅਸੀਂ ਇਸ ਕਰਕੇ ਐਸ ਪੀ ਦਫ਼ਤਰ ਵੀ ਜਾ ਚੁੱਕੇ ਹਾਂ। ਇਹਨਾਂ ਨੇ ਉੱਥੇ ਕਿਹਾ ਐਸ ਪੀ ਦਫ਼ਤਰ ਜਾ ਕੇ ਅਸੀਂ ਮਿਹਨਤੀ ਨਹੀਂ ਕਰਾਉਣੀ ਜੀ, ਸਾਡਾ ਕੋਰਟ ਕੇਸ, ਅਸੀਂ ਕੋਰਟ ਕੇਸ ਹੀ ਲੜਾਂਗੇ। ਇਹਨਾਂ ਨੂੰ ਕੋਰਟ ਕੇਸ, ਜੇ ਅਸੀਂ ਵੀ ਇਹਨਾਂ ਨਾਲ ਸਹਿਮਤ ਹਾਂ, ਕੋਰਟ ਕੇਸ ਲੜਦੇ ਪਏ। ਫਿਰ ਇਹਨਾਂ ਨੇ ਕਿਉਂ ਅੱਜ ਜਦੋਂ ਸਵੇਰ ਦਾ ਪਤਾ ਲੱਗਾ ਛੇ ਚਾਲੀ ਦਾ, ਸਾਨੂੰ ਛੇ ਚਾਲੀ ਦਾ ਪਤਾ ਲੱਗਾ, ਇਹਨਾਂ ਨੇ ਗੁਨਾਹ ਕਰਕੇ ਪਤਾ ਨਹੀਂ ਇਹਨਾਂ ਦੀ ਕੀ ਸੈਟਿੰਗ ਹੈ ਕੀ ਨਹੀਂ। ਛੇ ਚਾਲੀ ਦਾ ਕੋਈ ਕਮੇਟੀ ਦਾ ਟਾਈਮ ਨਹੀਂ ਹੁੰਦਾ ਅਫਸਰਾਂ ਦਾ, ਜਿਹੜੇ ਛੇ ਚਾਲੀ ਤੇ ਆ ਕੇ ਸੀਲ ਕੀਤਾ।
ਜਿਹੜਾ ਜਿਹੜਾ।
ਉਧਰ ਇਸ ਸਾਰੇ ਮਾਮਲੇ ਸੰਬੰਧੀ ਜਦੋਂ ਨਗਰ ਨਿਗਮ ਬਿਲਡਿੰਗ ਵਿਭਾਗ ਦੇ ਇੰਸਪੈਕਟਰ ਤਰਨਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਕਤ ਦੁਕਾਨਦਾਰ ਵੱਲੋਂ ਭਾਈ ਕਨ੍ਹਈਆ ਰੋਡ ਵਿਖੇ ਦੁਕਾਨ ਦੀ ਬਿਨਾਂ ਮਨਜ਼ੂਰੀ ਲਈ ਨਜਾਇਜ਼ ਉਸਾਰੀ ਕੀਤੀ ਜਾ ਰਹੀ ਸੀ, ਜਿਸ ਬਾਬਤ ਵਿਭਾਗ ਵੱਲੋਂ ਉਕਤ ਦੁਕਾਨਦਾਰ ਨੂੰ ਨੋਟਿਸ ਵੀ ਭੇਜੇ ਗਏ, ਪਰ ਫਿਰ ਵੀ ਉਸ ਦੁਕਾਨਦਾਰ ਨੇ ਆਪਣੀ ਦੁਕਾਨ ਦੀ ਨਜਾਇਜ਼ ਉਸਾਰੀ ਨੂੰ ਬੰਦ ਨਹੀਂ ਕੀਤਾ, ਜਿਸ ਦੇ ਚੱਲਦਿਆਂ ਹੀ ਵਿਭਾਗ ਵੱਲੋਂ ਉਸ ਦੀ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਹੈ। ਹੋਰ ਅੱਗੇ ਗੱਲਬਾਤ ਕਰਦਿਆਂ ਉਹਨਾਂ ਕੀ ਕੁਝ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇੱਕ ਭਾਈ ਕਨ੍ਹਈਆ ਰੋਡ ਦੇ ਉੱਪਰ ਤੁਸੀਂ ਇੱਕ ਦੁਕਾਨ ਸੀਲ ਕੀਤੀ ਆ, ਉਹਦਾ ਮੈਟਰ ਕੀ ਆ ਸਰ?
ਬੇਸਿਕਲੀ ਇਹ ਇੱਕ ਮੈਟਰ ਇਨਲੀਗਲ ਕੰਸਟਰਕਸ਼ਨ ਦਾ ਮੈਟਰ ਆ। ਕਿਸੇ ਬੰਦੇ ਨੇ ਕੋਈ ਕੰਸਟਰਕਸ਼ਨ ਕੀਤੀ ਸੀ ਬਿਨਾਂ ਅਥਾਰਟੀ ਦੇ, ਬਿਨਾਂ ਅਪਰੂਵ ਕਰਾਏ, ਅਤੇ ਉਸ ਨੂੰ ਉਹਨੂੰ ਪਹਿਲਾਂ ਨੋਟਿਸ ਵੀ ਕਾਫੀ ਜਾਰੀ ਕੀਤੇ ਵੀ ਤੇਰੇ ਕੋਲ ਕੋਈ ਅਪਰੂਵਲ ਹੈਗੀ ਆ ਤਾਂ ਸਾਨੂੰ ਦੱਸ, ਅਤੇ ਉਹਨੇ ਕਿਸੇ ਤਰ੍ਹਾਂ ਦੀ ਕੋਈ ਅਪਰੂਵਲ ਪੇਸ਼ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਬਕਾਇਦਾ ਆਰਡਰ ਐਜ਼ ਪਰ ਆਰਡਰ ਜਿਹੜੀ ਉਹ ਦੁਕਾਨ ਸੀਲ ਕੀਤੀ।
ਸਰ, ਸੀਲ ਕਰਨ ਦੇ ਦੌਰਾਨ ਮਤਲਬ ਕਿ ਦੁਕਾਨਦਾਰ ਖੁ- ਦੁਕਾਨ ਆਪਣੀ ਖੋਲ੍ਹ ਸਕਦਾ?
ਨਹੀਂ, ਦੇਖੋ, ਜੇ ਇੱਦਾਂ ਦੀ ਕੋਈ ਗੱਲ ਧਿਆਨ 'ਚ ਆਉਂਦੀ ਆ ਅਤੇ ਬੰਦਾ ਸੀਲ ਲੱਗਣ ਤੋਂ ਬਾਅਦ ਵੀ ਉਹਨੂੰ ਆਪਣੇ ਪੱਧਰ 'ਤੇ ਗੈਰ ਕਾਨੂੰਨੀ ਤੋੜਦਾ, ਤਾਂ ਐਜ਼ ਪਰ ਲੋ ਜੋ ਕਾਰਵਾਈ ਅਸੀਂ ਕਰਾਂਗੇ।
ਤੇ ਉਹਨਾਂ ਨੇ ਸਰ ਇੱਕ ਹੋਰ ਵੀ ਮੀਡੀਆ ਨੂੰ ਦੱਸਿਆ ਵੀ ਕੋਈ ਉਸ ਪ੍ਰਾਪਰਟੀ ਦਾ ਕੋਈ ਕੋਰਟ ਕੇਸ ਜਾਂ ਕਿਸੇ ਹੋਰ ਨਾਲ ਕੋਈ ਮੈਟਰ ਆ, ਉਹਦਾ ਕੀ ਮਾਮਲਾ, ਉਹ ਵੀ ਹੈ ਤੁਹਾਡੇ ਧਿਆਨ 'ਚ ਕੁਛ?
ਦੇਖੋ, ਉਹ ਸਾਡਾ ਮੈਟਰ ਨਹੀਂ ਹੈਗਾ। ਉਹਨਾਂ ਦਾ ਜੇ ਪਰਸਨਲ ਕੋਈ ਮੈਟਰ ਕੋਰਟ ਕੇਸ ਚੱਲਦਾ, ਉਹ 'ਚ ਨਾ ਤਾਂ ਅਸੀਂ ਕਾਰਪੋਰੇਸ਼ਨ ਪਾਰਟੀ ਆ ਅਤੇ ਨਾ ਸਾਡੇ ਧਿਆਨ 'ਚ ਆ।
ਜੀ।
ਅਸੀਂ ਤਾਂ ਇੱਕ ਇਨਲੀਗਲ ਸ਼ੋਪ ਜਿਹੜੀ ਬਣਦੀ ਸੀ, ਉਹਨੂੰ ਨੋਟਿਸ ਦੇ ਕੇ ਆਪਣੀ ਕਾਰਵਾਈ ਕੀਤੀ।
ਸਰ, ਸ਼ੁਭ ਨਾਮ ਕੀ ਹੈ ਆਪਣਾ?
ਮੇਰਾ ਨਾਮ Taranpal Singh, as a building inspector.